ਕਿ 10 ਕੁ ਮਿੰਟ ਹੋਰ ਲਾਏ ਜਾਣ। ਸੋ ਆਓ ਗੁਰਮੁਖ ਪਿਆਰਿਓ, ਕਲਗੀਆਂ ਵਾਲੇ ਸਤਿਗੁਰੂ ਮਹਾਰਾਜ ਜੀ ਨੇ ਆਪਣੇ ਖਾਲਸੇ ਨੂੰ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਲੜ ਲਾਇਆ। ਆਖਿਆ, ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਹੈ, ਖੋਜ ਸ਼ਬਦ ਮੈਂ ਲੇਹ। ਕਲਗੀਆਂ ਵਾਲੇ ਸਤਿਗੁਰੂ ਮਹਾਰਾਜ ਜੀ ਨੇ ਆਪਣੇ ਖਾਲਸੇ ਨੂੰ ਗੁਰਬਾਣੀ ਦੇ ਲੜ ਲਾਇਆ ਏ। ਗੁਰਬਾਣੀ ਦੇ ਸਿਧਾਂਤ ਤੇ ਚੱਲਣ ਦੀ ਸਤਿਗੁਰੂ ਮਹਾਰਾਜ ਜੀ ਨੇ ਆਪਣੇ ਖਾਲਸੇ ਨੂੰ ਹਦਾਇਤ ਕੀਤੀ ਏ। ਪਰ ਪਹਿਲੇ ਸਮੇਂ ਤੋਂ ਲੈ ਕੇ ਅੱਜ ਤੱਕ ਜਿਹੜੇ ਗੁਰੂ ਘਰ ਦੇ ਦੋਖੀ ਨੇ, ਗੁਰੂ ਘਰ ਦੇ ਵੈਰੀ ਨੇ, ਉਹ ਪੰਥ ਤੇ ਗ੍ਰੰਥ ਤੇ ਹਮਲੇ ਕਰਦੇ ਆਏ ਨੇ। ਪਰ ਇਹ ਕਲਗੀਆਂ ਵਾਲੇ ਸਤਿਗੁਰੂ ਮਹਾਰਾਜ ਜੀ ਦਾ ਖੰਡੇ ਦੀ ਧਾਰ ਦੇ ਵਿੱਚੋਂ ਸਾਜਿਆ ਹੋਇਆ ਖਾਲਸਾ ਪੰਥ, ਇਹ ਕਦੇ ਖਤਮ ਨਹੀਂ ਹੋ ਸਕਦਾ। ਸ਼ਾਇਰ ਕਹਿੰਦਾ, ਜਿੱਥੇ ਮੁੱਕਦੀ ਮਜਨੂਆਂ ਰਾਂਝਿਆਂ ਦੀ, ਸ਼ੁਰੂ ਹੁੰਦੀ ਉੱਥੋਂ ਦਾਸਤਾਨ ਸਾਡੀ। ਸਾਡੇ ਲੜਦਿਆਂ ਲੜਦਿਆਂ ਸਿਰ ਲਹਿ ਗਏ, ਪਰ ਗਈ ਨਾ ਧੜਾਂ ਚੋਂ ਜਾਨ ਸਾਡੀ। ਜਿਸਮ ਕਿਸ ਤਰ੍ਹਾਂ ਚੀਰੇ ਆਰਿਆਂ ਨੇ, ਰਹਿੰਦੀ ਲਹੀ ਰਹੀ ਪੁੱਠੀ ਖੱਲ ਸਾਡੀ। ਲੋਕ ਮੂੰਹ ਵਿੱਚ ਉਂਗਲਾਂ ਪਾ ਲੈਂਦੇ, ਜਦੋਂ ਛਿੜਦੀ ਹੈ ਮਹਿਫਲਾਂ ਵਿੱਚ ਗੱਲ ਸਾਡੀ। ਐਵੇਂ ਭਰਮ ਹੈ ਸਾਡੇ ਕਾਤਲਾਂ ਨੂੰ, ਅਸੀਂ ਹੋਵਾਂਗੇ ਦੋ ਜਾਂ ਚਾਰ ਲੋਕੋ, ਅਸੀਂ ਮਾਰਿਆਂ ਕਦੇ ਵੀ ਮੁੱਕਣਾ ਨਹੀਂ, ਇੰਨੀ ਲੰਬੀ ਹੈ ਸਾਡੀ ਕਤਾਰ ਲੋਕੋ। ਖਾਲਸਾ ਪੰਥ ਨੂੰ ਖਤਮ ਕਰਨ ਵਾਲੇ ਇਸ ਦੁਨੀਆ ਤੋਂ ਆਪ ਖਤਮ ਹੋ ਗਏ ਨੇ, ਪਰ ਕਲਗੀਆਂ ਵਾਲੇ ਸਤਿਗੁਰੂ ਮਹਾਰਾਜ ਜੀ ਦਾ ਖੰਡੇ ਦੀ ਧਾਰ ਦੇ ਵਿੱਚੋਂ ਸਾਜਿਆ ਹੋਇਆ ਖਾਲਸਾ ਪੰਥ ਕਦੇ ਖਤਮ ਨਹੀਂ ਹੋਵੇਗਾ, ਔਰ ਨਾ ਹੀ ਸਤਿਗੁਰੂ ਮਹਾਰਾਜ ਜੀ ਦਾ ਗਿਆਨ ਦਾ ਸਾਗਰ ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਤਿਗੁਰੂ ਮਹਾਰਾਜ ਜੀ ਦੀ ਗੁਰਬਾਣੀ ਦਾ ਸਿਧਾਂਤ ਇਸ ਦੁਨੀਆ ਤੋਂ ਖਤਮ ਹੋ ਸਕਦਾ ਹੈ। ਭਾਵੇਂ ਪਿਛਲੇ ਸਮੇਂ ਦੇ ਵਿੱਚ ਗੁਰੂ ਘਰ ਦੇ ਦੋਖੀਆਂ ਨੇ ਇਹ ਘਿਨਾਉਣੀ ਹਰਕਤ ਕੀਤੀ, ਥਾਂ ਥਾਂ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਕਿਤੇ ਸਤਿਗੁਰੂ ਮਹਾਰਾਜ ਜੀ ਦੇ ਅੰਗ ਪਾੜ ਕੇ ਖਿਲਾਰੇ ਗਏ, ਕਿਤੇ ਸਤਿਗੁਰੂ ਮਹਾਰਾਜ ਜੀ ਦੇ ਅੰਗ ਰੂੜੀਆਂ ਤੇ ਸੁੱਟੇ ਗਏ, ਪਰ ਉਹ ਦੋਖੀ ਇਹ ਨਹੀਂ ਜਾਣਦੇ, ਇਹ ਕਲਗੀਆਂ ਵਾਲੇ ਸਤਿਗੁਰੂ ਮਹਾਰਾਜ ਜੀ ਦਾ, 10 ਗੁਰੂ ਸਾਹਿਬਾਨਾਂ ਦਾ ਬਖਸ਼ਿਆ ਹੋਇਆ ਗਿਆਨ ਦਾ ਸਾਗਰ ਇਹ ਕਦੇ ਸੁੱਕ ਨਹੀਂ ਸਕਦਾ। ਜਦੋਂ ਵੀ ਕੋਈ ਕੌਮ ਦੀ ਅਣਖ ਨੂੰ ਸੱਟ ਮਾਰਦਾ ਏ ਦੁਸ਼ਮਣ, ਉਸ ਵੇਲੇ ਫਿਰ ਕੌਮ ਅੰਦਰ ਸੂਰਬੀਰ ਯੋਧੇ ਪੈਦਾ ਹੋਇਆ ਕਰਦੇ ਨੇ। ਸ਼ਾਇਰ ਕਹਿੰਦਾ, ਕੌਮੀ ਅਣਖ ਨੂੰ ਮਾਰੇ ਜਦ ਸੱਟ ਦੁਸ਼ਮਣ, ਉਸ ਵੇਲੇ ਸ਼ਾਂਤੀ ਦਾ ਕਿੱਥੇ ਜਾਪ ਹੁੰਦਾ। ਉਸ ਵੇਲੇ ਕੋਈ ਜੰਮਦਾ ਸ਼ੇਰ ਨਰੂਆ, ਉਸ ਵੇਲੇ ਕੋਈ ਪੈਦਾ ਪ੍ਰਤਾਪ ਹੁੰਦਾ। ਕੌਮਾਂ ਅੰਦਰ ਤਾਂ ਮਰਨ ਦਾ ਪਾਕ ਜਜ਼ਬਾ ਕੌਮੀ ਦਿਲਾਂ ਅੰਦਰ ਆਪਣੇ ਆਪ ਹੁੰਦਾ।
ਜ਼ੁਲਮ ਕਰਨਾ ਹੁੰਦਾ ਹੈ ਪਾਪ ਜੇਕਰ, ਜ਼ੁਲਮ ਝੱਲਣਾ ਵੀ ਮਹਾਪਾਪ ਹੁੰਦਾ। ਸਤਿਗੁਰੂ ਮਹਾਰਾਜ ਜੀ ਗੁਰਬਾਣੀ ਅੰਦਰ ਜ਼ਿਕਰ ਕਰਦੇ ਨੇ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨ ਧਿਆਨ, ਕਹੁ ਨਾਨਕ ਸੁਨ ਰੇ ਮਨਾ, ਗਿਆਨੀ ਤਾਹੇ ਬਖਾਨ। ਸਤਿਗੁਰੂ ਮਹਾਰਾਜ ਜੀ ਦਾ ਹੁਕਮ ਹੈ ਖਾਲਸੇ ਨੂੰ ਕਿ ਪਹਿਲ ਕਿਸੇ ਤੇ ਕਰਨੀ ਨਹੀਂ, ਉਧਾਰ ਕਿਸੇ ਦਾ ਰੱਖਣਾ ਨਹੀਂ। ਸਤਿਗੁਰੂ ਮਹਾਰਾਜ ਜੀ ਦਾ ਹੁਕਮ ਹੈ, ਜੇ ਜ਼ੁਲਮ ਕਰਨਾ ਪਾਪ ਹੈ ਤੇ ਜ਼ੁਲਮ ਸਹਿਣਾ, ਜ਼ੁਲਮ ਝੱਲਣਾ ਵੀ ਮਹਾ ਪਾਪ ਹੈ। ਇਹਨਾਂ ਦੋਖੀਆਂ ਨੇ ਕੋਸ਼ਿਸ਼ ਕੀਤੀ ਕਿ ਸਤਿਗੁਰੂ ਮਹਾਰਾਜ ਜੀ ਦੇ ਸਿਧਾਂਤ ਨੂੰ ਅਸੀਂ ਖਤਮ ਕਰ ਲਵਾਂਗੇ। ਇਹ ਚਾਲਾਂ ਗੁਰੂ ਸਾਹਿਬਾਨਾਂ ਦੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ, ਪਰ ਇਹ ਗੁਰੂ ਕਾ ਸਾਜਿਆ ਹੋਇਆ ਖਾਲਸਾ ਪੰਥ, ਤਿੱਖੀ ਤਲਵਾਰ ਨੇ ਸਾਨੂੰ ਜਨਮ ਦਿੱਤਾ, ਗੁੜ੍ਹਤੀ ਮਿਲੀ ਆ ਖੰਡੇ ਦੀ ਧਾਰ ਵਿੱਚੋਂ, ਸਿੱਖੀ ਸਰੂਪ ਤੇ ਸਿਰ ਦਸਤਾਰ ਸੋਹਣੀ, ਸਾਡਾ ਵੱਖਰਾ ਰੂਪ ਸੰਸਾਰ ਵਿੱਚੋਂ। ਇਹ ਗੁਰੂ ਕਾ ਸਾਜਿਆ ਹੋਇਆ ਖਾਲਸਾ ਪੰਥ ਔਰ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹਨਾਂ ਦਾ ਸਿਧਾਂਤ ਦੁਨੀਆ ਤੋਂ ਕਦੇ ਖਤਮ ਨਹੀਂ ਹੋ ਸਕਦਾ। ਆਓ ਕਵਿਤਾ ਸਰਵਣ ਕਰੀਏ, ਚੜ੍ਹਦੀ ਕਲਾ 'ਚ ਪੰਥ ਤੇ ਗ੍ਰੰਥ ਰਹੂ, ਕਿਉਂ ਬੇਨਤੀ ਕੀਤੀ ਜਾ ਰਹੀ।
ਝੁੱਲਣ ਬੇਸ਼ੱਕ ਜ਼ੁਲਮੀ ਹਨੇਰੀਆਂ, ਜ਼ੁਲਮੀ ਹਨੇਰੀਆਂ, ਜ਼ੋਰ ਲਾਉਣ ਭਾਵੇਂ ਤਾਕਤਾਂ ਬਥੇਰੀਆਂ, ਤਾਕਤਾਂ ਬਥੇਰੀਆਂ।
ਕੌਮ ਤੇ ਬਹਾਰ ਵਾਂਗਰਾਂ ਬਸੰਤ ਰਹੂ, ਵਾਂਗਰਾਂ ਬਸੰਤ ਰਹੂ। ਚੜ੍ਹਦੀ ਕਲਾ 'ਚ ਪੰਥ ਤੇ ਗ੍ਰੰਥ ਰਹੂ, ਪੰਥ ਤੇ ਗ੍ਰੰਥ ਰਹੂ।
ਝੁੱਲਣ ਬੇਸ਼ੱਕ ਜ਼ੁਲਮੀ ਹਨੇਰੀਆਂ, ਜ਼ੁਲਮੀ ਹਨੇਰੀਆਂ, ਜ਼ੋਰ ਲਾਉਣ ਭਾਵੇਂ ਤਾਕਤਾਂ ਬਥੇਰੀਆਂ, ਤਾਕਤਾਂ ਬਥੇਰੀਆਂ।
ਕੌਮ ਤੇ ਬਹਾਰ ਵਾਂਗਰਾਂ ਬਸੰਤ ਰਹੂ, ਵਾਂਗਰਾਂ ਬਸੰਤ ਰਹੂ। ਚੜ੍ਹਦੀ ਕਲਾ 'ਚ ਪੰਥ ਤੇ ਗ੍ਰੰਥ ਰਹੂ, ਪੰਥ ਤੇ ਗ੍ਰੰਥ ਰਹੂ।
ਚੰਗੇ ਮਾੜੇ ਦਿਨ ਸਦਾ ਆਉਂਦੇ ਰਹਿੰਦੇ ਨੇ, ਸਦਾ ਆਉਂਦੇ ਰਹਿੰਦੇ ਨੇ। ਵੈਰੀ ਜ਼ੋਰ ਆਪਣਾ ਵਿਖਾਉਂਦੇ ਰਹਿੰਦੇ ਨੇ, ਉਹ ਵਿਖਾਉਂਦੇ ਰਹਿੰਦੇ ਨੇ।
ਪੰਥ ਵਾਲਾ ਵੇਲਣਾ ਸਦਾ ਚਲੰਤ ਰਹੂ, ਹਾਂ ਸਦਾ ਚਲੰਤ ਰਹੂ। ਚੜ੍ਹਦੀ ਕਲਾ 'ਚ ਪੰਥ ਤੇ ਗ੍ਰੰਥ ਰਹੂ, ਪੰਥ ਤੇ ਗ੍ਰੰਥ ਰਹੂ।
ਧੁਰੋਂ ਆਇਆ ਸ਼ਬਦ ਕਦੇ ਨੀ ਮੁੱਕਣਾ, ਇਹ ਕਦੇ ਨੀ ਮੁੱਕਣਾ। ਸਾਗਰ ਗਿਆਨ ਦਾ ਕਦੇ ਨੀ ਸੁੱਕਣਾ, ਇਹ ਕਦੇ ਨੀ ਸੁੱਕਣਾ।
ਸ਼ਾਸ ਜਵਾਰੀ ਨਾ ਨਰੈਣੂ ਮੰਤ ਰਹੂ, ਨਾ ਨਰੈਣੂ ਮੰਤ ਰਹੂ। ਚੜ੍ਹਦੀ ਕਲਾ 'ਚ ਪੰਥ ਤੇ ਗ੍ਰੰਥ ਰਹੂ, ਪੰਥ ਤੇ ਗ੍ਰੰਥ ਰਹੂ।
ਇੱਕ ਸਾਡਾ ਪਿਤਾ ਅਸੀਂ ਬਾਲ ਇੱਕ ਦੇ, ਅਸੀਂ ਬਾਲ ਇੱਕ ਦੇ। ਪੱਲੇ ਘੁੱਟ ਬੱਧੇ ਨੇ ਖਿਆਲ ਇੱਕ ਦੇ, ਜੀ ਖਿਆਲ ਇੱਕ ਦੇ।
ਇੱਕ ਤੇ ਭਰੋਸਾ ਸਾਨੂੰ ਦੀਦੇ ਅੰਤ ਰਹੂ, ਸਾਨੂੰ ਦੀਦੇ ਅੰਤ ਰਹੂ। ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰਹੂ, ਪੰਥ ਤੇ ਗ੍ਰੰਥ ਰਹੂ।
ਡੋਗਰੇ ਬੇਸ਼ੱਕ ਕਰਨ ਗਦਾਰੀਆਂ, ਕਰਨ ਗਦਾਰੀਆਂ, ਮੁੜਨਾ ਨੀ ਪਿੱਛੇ ਸ਼ਾਮ ਸੋ ਅਟਾਰੀਆਂ, ਸ਼ਾਮ ਸੋ ਅਟਾਰੀਆਂ।
ਜਜ਼ਬਾ ਉਛਾਲੇ ਮਾਰਦਾ ਬੇਅੰਤ ਰਹੂ, ਮਾਰਦਾ ਬੇਅੰਤ ਰਹੂ। ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰਹੂ, ਪੰਥ ਤੇ ਗ੍ਰੰਥ ਰਹੂ।
ਭਾਵੇਂ ਸਾਡੇ ਵਿੱਚੋਂ ਭਾਵੇਂ ਬਾਹਰੋਂ ਹੋਣ ਜੀ, ਭਾਵੇਂ ਬਾਹਰੋਂ ਹੋਣ ਜੀ, ਚਾਹੇ ਕੋਈ ਸਮੁੰਦਰਾਂ ਤੋਂ ਪਾਰ ਹੋਣ ਜੀ, ਚਾਹੇ ਸਮੁੰਦਰਾਂ ਤੋਂ ਪਾਰ ਜੀ।
ਵਗਦਾ ਬਿਗਲ ਸਦਾ ਹੀ ਰਚੰਤ ਰਹੂ, ਸਦਾ ਹੀ ਰਚੰਤ ਰਹੂ। ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰਹੂ, ਪੰਥ ਤੇ ਗ੍ਰੰਥ ਰਹੂ।
ਘੱਲੂਘਾਰੇ ਵਾਰ ਤੇ ਬੇਸ਼ੱਕ ਵੱਡੇ ਜੀ, ਬੇਸ਼ੱਕ ਵੱਡੇ ਜੀ, ਉਹਨੇ ਉੱਚੇ ਝੰਡੇ ਕੇਸਰੀ ਗੱਡੇ ਜੀ, ਕੇਸਰੀ ਗੱਡੇ ਜੀ।
ਪੂਜੀਦਾ ਹਮੇਸ਼ਾ ਭਿੰਡਰਾਂ ਦਾ ਸੰਤ ਰਹੂ, ਭਿੰਡਰਾਂ ਦਾ ਸੰਤ ਰਹੂ। ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰਹੂ, ਪੰਥ ਤੇ ਗ੍ਰੰਥ ਰਹੂ।
ਅਮਰਜੀਤ ਸਿੰਘ ਕੇ ਲਿਹਾਜ਼ ਪਾਲੂਗਾ ਜੀ, ਲਿਹਾਜ਼ ਪਾਲੂਗਾ। ਪ੍ਰਿਤਪਾਲ ਦੁਨੀਆ ਦਾ ਲੱਜ ਪਾਲੂਗਾ, ਹਾਂ ਜੀ ਲੱਜ ਪਾਲੂਗਾ।
ਲੇਚਰਾਂ ਦੇ ਨਾਲ ਸਦਾ ਭਗਵੰਤ ਰਹੂ, ਸਦਾ ਭਗਵੰਤ ਰਹੂ। ਚੜ੍ਹਦੀ ਕਲਾ ਚ ਪੰਥ ਤੇ ਗ੍ਰੰਥ ਰਹੂ, ਪੰਥ ਤੇ ਗ੍ਰੰਥ ਰਹੂ।
ਇਹ ਗੁਰੂ ਕਾ ਸਾਜਿਆ ਹੋਇਆ ਖਾਲਸਾ ਤੇ ਸਤਿਗੁਰੂ ਮਹਾਰਾਜ ਜੀ ਦੀ ਗੁਰਬਾਣੀ, ਇਹ ਗਿਆਨ ਦਾ ਸਾਗਰ ਕਦੇ ਸੁੱਕ ਨਹੀਂ ਸਕਦਾ। ਤੇ ਗੁਰੂ ਕਾ ਖਾਲਸਾ, ਜਿਸ ਨੂੰ ਕਲਗੀਆਂ ਵਾਲੇ ਸਤਿਗੁਰੂ ਮਹਾਰਾਜ ਜੀ ਨੇ ਆਪਣੇ ਪੁੱਤਰਾਂ ਦਾ ਖੂਨ ਪਾ ਕੇ ਸਿੰਜਿਆ ਹੋਵੇ, ਉਹ ਸਿੱਖੀ ਦਾ ਬੂਟਾ ਕਦੇ ਸੁੱਕ ਨਹੀਂ ਸਕਦਾ।